ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਆ ਜਿਹੜਾ, ਗਿੱਲ ਪਿੰਡ ਤੋਂ ਆਪਾਂ ਜਦੋਂ ਮੰਡੀਰਾਂ ਵਾਲੇ ਪਾਸੇ ਨੂੰ ਜਾਂਦੇ ਆ ਮਿੱਤਰੋ, ਤੇ ਉਸ ਸੂਏ ਤੋਂ ਮੰਡੀਰਾਂ ਵਾਲੇ ਪਾਸੇ ਨੂੰ ਨਹੀਂ ਮੁੜਨਾ, ਉੱਥੋਂ ਥੋੜਾ ਜਿਹਾ ਅਗਲੇ ਪਾਸੇ ਨੂੰ ਆ ਕੇ ਨਾਲ ਹੀ ਸੂਏ ਦੇ ਮੰਨ ਲਓ ਪਈ ਆਉਂਦੀ ਆ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਮਿੱਤਰੋ ਘਰ ਆ, ਫਾਰਮ ਆ। ਇੱਕ ਤਿਆਰ ਦੁੱਧ ਵਾਲੀ ਚੰਗੇ ਦੁੱਧ ਤੇ ਚੱਲਦੀ, ਜਿੰਨਿਆਂ ਨੇ ਗਾਂ ਲੈਣੀ ਉਹਨਾਂ ਦੇ ਲਈ ਬਈ ਮਿੱਤਰੋ ਵੀਡੀਓ ਆ ਗਈ। ਲੈ ਤੁਰਦੀ ਵੀਰੇ ਖੋਲ ਲਈ। 40 ਕਿੱਲੋ ਦੁੱਧ ਇਸ ਗਾਂ ਦੇ ਥੱਲੇ ਬਾਈ ਹੁਣੀ ਹਾਜ਼ਰ ਨਾਜ਼ਰ ਦੱਸਦੇ ਆ ਆਮ ਸੇਵਾ ਦੇ ਉੱਤੇ। ਤੇ ਜੇ ਤੁਸੀਂ ਚੰਗੀ ਸੇਵਾ ਕਰ ਲਈ ਮਿੱਤਰੋ, ਕਿਉਂਕਿ ਇਹਨੇ ਪਹਿਲੇ ਸੂਏ ਚੰਗਾ ਦੁੱਧ ਦਿੱਤਾ ਹੋਇਆ, ਦੂਜਾ ਸੂਆ ਸੂਈ ਆ, ਦੰਦ ਹਜੇ ਬਾਰੇ 6 ਆ ਪਤਾ ਨਹੀਂ 8 ਆ, ਤੁਸੀਂ ਆ ਕੇ ਇੱਥੇ ਜਿਹੀ ਆ ਮਿੱਤਰੋ ਕਰਮਾਂ ਵਾਲੀ। ਤੇ ਇੱਕ ਵਾਰੀ ਤੁਸੀਂ ਤੁਰਦੀ ਜ਼ਰੂਰ ਵੇਖੋ, ਫਿਰ ਆਪਾਂ ਇਹਦੀ ਡਿਟੇਲ ਜਾਣਦੇ ਆ। ਵੀਰੇ ਤੂੰ ਐ ਨੂੰ ਲੈ ਜੀ ਮੋੜ ਦੀ, ਵੇਖੋ ਕਿਰਾਂ ਦੀ ਮਿੱਤਰੋ, ਐਨ ਓਕੇ ਦੀ ਰਿਪੋਰਟ ਆ ਜਮਾਂ ਕਰਮਾਂ ਵਾਲੀ। ਫੇਸ ਕੁਆਲਿਟੀ, ਅਡਰ ਦੀ ਕੁਆਲਿਟੀ ਵੇਖੋ ਇੱਕ ਵਾਰੀ। ਲੰਮੀ ਲੈ ਜੀ। ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੀ ਚੀਜ਼ ਆ ਬਈ। ਦੇਖੋ ਕਿਰਾਂ ਦੀ ਮਿੱਤਰੋ, ਐਨ ਓਕੇ ਦੀ ਰਿਪੋਰਟ ਜਮਾਂ। ਇੱਕ ਵਾਰੀ ਹੋਰ ਲੈ ਆਈ ਬਈ ਸੱਜਣ। ਦੇਖ ਲਓ ਮਿੱਤਰੋ, ਤੁਰਦੀ ਨਾ ਐਨ ਓਕੇ ਰਿਪੋਰਟ ਜਮਾਂ ਚੀਜ਼ ਆ। ਕਹਿਣ ਤੋਂ ਭਾਵ ਇਹ ਮੇਰਾ ਵੀ ਮੈਂ ਤਾਂ ਤੁਰਾਈ ਆ ਚੰਗੀ ਤਰ੍ਹਾਂ ਵੀ ਤੁਹਾਨੂੰ ਪ੍ਰੋਪਰ ਇਹਦੇ ਬਾਰੇ ਪਤਾ ਲੱਗੇ ਵੀ ਇਹ ਕੀ ਚੀਜ਼ ਆ। ਬਣਦੇ ਵੀਰੇ ਜਿੱਥੇ ਤੇਰਾ ਦਿਲ ਕਰਦਾ ਹੁਣ। ਲੈ ਇੱਕ ਵਾਰੀ ਹੁਣ ਅਡਰ ਵਿਖਾਉਣਾ ਤੁਹਾਨੂੰ ਮੈਂ ਇਹਦਾ। ਦੇਖੋ ਮਿੱਤਰੋ, ਥਣ ਥੁਣ ਲੱਗਣ ਕੱਲਾ ਕੱਲਾ, ਚੜਾਈ ਵੇਖੋ ਤੁਸੀਂ ਅਡਰ ਦੀ, ਬਿਹਤਰੀਨ ਆ ਪੂਰੀ ਵੀ ਪੂਰੀ ਟੌਪ ਗਾਂ ਤੁਹਾਡੇ ਲਈ ਲੈ ਕੇ ਆਏ ਆ ਮਿੱਤਰੋ। ਲੈਣੀ ਤਾਂ ਚਲੋ ਤੁਸੀਂ ਆਪਦੀ ਮਰਜ਼ੀ ਨਾਲ ਹੁੰਦੀ ਆ ਕਿਹੜੀ ਚੀਜ਼, ਕਿਉਂਕਿ ਜਿਹੜੀ ਚੀਜ਼ ਤੁਸੀਂ ਲੈਣੀ ਹੁੰਦੀ ਆ ਉਹ ਤੁਹਾਡੀ ਪਸੰਦ ਜ਼ਰੂਰ ਆਉਣੀ ਚਾਹੀਦੀ ਆ। ਆਓ ਕਰਦੇ ਆ ਗੱਲਬਾਤ ਇਹਦੇ ਬਾਰੇ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ ਸਰਵੇ।
ਕੀ ਹਾਲ ਆ ਵੱਡੇ ਭਾਈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਵਧੀਆ ਵੀਰੇ।
ਸਿਹਤਾਂ ਠੀਕ ਠਾਕ? ਨੇੜੇ ਆ ਜੀ ਮਾੜਾ ਜਿਹਾ। ਸਿਹਤਾਂ ਠੀਕ ਠਾਕ ਆ ਵੀਰੇ ਦੀਆਂ? ਅੱਛਾ, ਨਾਮ ਦੱਸੀਏ ਵੀਰੇ ਕਿਹਨਾਂ ਦੀ ਆਪਣਾ?
ਨਾਮ ਮੇਰਾ ਬਿੰਦਰ ਆ ਵੀਰੇ, ਪਿੰਡ ਗਿੱਲ ਆ, ਜ਼ਿਲ੍ਹਾ ਮੋਗਾ ਵੀਰੇ।
ਬਿੰਦਰ। ਠੀਕ ਆ ਬਿੰਦਰ ਵੀਰੇ, ਫਿਰ ਗਾਂ ਵੇਚਣੀ ਇੱਕ ਆਪਾਂ ਹਨਾ, ਤੇ ਕਿੰਨਵਾਂ ਸੂਆ ਇਹ ਸੂਈ ਆ ਵੀਰੇ?
ਹਾਂ ਵੀਰੇ। ਸੂਆ ਵੀਰੇ ਦੂਜਾ ਇਹ, ਤੇ ਤਕਰੀਬਨ 8ਵੇਂ ਦੰਦ ਹਜੇ ਕੱਢੀ ਜਾਂਦੀ ਆ, ਅੱਧੇ ਅੱਧੇ ਕੱਢਿਆ।
ਠੀਕ ਆ ਵੀਰੇ, ਠੀਕ ਆ ਵੀਰੇ। ਕਿੰਨੇ ਦਿਨ, ਟਾਈਮ ਕਿੰਨਾ ਹੋ ਗਿਆ ਵੀਰੇ ਇਹਨੂੰ ਸੂਈ ਨੂੰ?
ਟਾਈਮ ਵੀਰੇ ਇਹਨੂੰ 20 ਤੋਂ 25 ਦਿਨ ਹੋ ਗਏ।
20 ਤੋਂ 25 ਦਿਨ ਹੋ ਗਏ ਸੂਈ ਨੂੰ ਵੀਰੇ।
ਹਾਂ ਵੀਰੇ,
ਅੱਛਾ ਵੱਡੇ ਭਾਈ, ਹੁਣ ਇਹ ਵੇਚਣੀ ਲਾਈ ਆਪਾਂ ਹਨਾ, ਕਿੰਨਾ ਦੁੱਧ ਚਵਾ ਦਿਆਂਗੇ ਇਸ ਟਾਈਮ ਇਹਦੇ?
ਹਾਂ ਵੀਰੇ। ਦੁੱਧ ਵੀਰੇ 40 ਦੇ ਲਗਭਗ ਤਿਆਰ ਆ ਇਹ ਥੱਲੇ।
40 ਕਿੱਲੋ ਆਪਾਂ ਕੰਡੇ ਲਾ ਦਿਆਂਗੇ ਜਮਾਂ।
ਹਾਂ ਵੀਰੇ, ਹਾਂ
ਠੀਕ ਆ ਵੀਰੇ। ਤੇ ਚੋਣੇ ਮਸ਼ੀਨੀ ਆ ਕਿ ਹੱਥੀਂ ਚਵਾਈ ਵੀਰੇ?
ਵੀਰੇ, ਹੱਥੀਂ ਚੋ ਲੈਂਦੇ ਆ, ਪਰ ਪਿੱਛੇ ਮਸ਼ੀਨ ਤੇ ਚਵਾਈ ਹੁੰਦੀ ਸੀ ਗਾਂ ਦੀ।
ਵੀ ਜੇ ਇਹਨੂੰ ਮਸ਼ੀਨ ਤੇ ਲਾਉਣਾ ਹੋਵੇ ਤਾਂ ਵੀ ਲੱਗ ਜੂਗੀ?
ਹਾਂ ਹਾਂ ਵੀਰੇ, ਹਾਂ
ਠੀਕ ਹੈ, ਤੇ ਜੇ ਹੱਥੀਂ ਚਵਾਈ ਕਰਨੀ ਹੋਵੇ ਤਾਂ ਵੀ ਹੋ ਜੂਗੀ।
ਹਾਂ ਹਾਂ ਵੀਰੇ।
ਅੱਛਾ, ਇੱਕ ਗੱਲ ਹੋਰ ਆ ਵੀਰੇ, ਵੱਛੀ ਆ ਜਿਹੜੀ ਇਹਦੀ ਫਿਰ ਇਹ ਦੇ ਦੇਣੀ ਨਾਲ ਹੀ?
ਨਹੀਂ, ਵੱਛੀ ਨਹੀਂ ਦੇਣੀ ਵੀਰੇ, ਕੱਲੀ ਗਾਂ ਦੇਣੀ ਆ।
ਵੱਛੀ ਨਹੀਂ ਦੇਣੀ। ਇਹ ਆਪਾਂ ਇਸ ਕਰਕੇ ਵਿਖਾਈ ਆ ਵੀ ਅਗਲੇ ਨੂੰ ਪਤਾ ਲੱਗ ਜੇ ਵੀ ਇੰਨੇ ਟਾਈਮ ਦੀ ਸੂਈ ਆ, ਹਨਾ?
ਹਾਂ ਹਾਂ ਵੀਰੇ।
ਠੀਕ ਆ ਵੱਡੇ ਬਾਈ, ਠੀਕ ਆ। ਵੱਛੀ ਨਾ ਦੇਣ ਦਾ ਕੀ ਕਾਰਨ ਆ ਵੀਰੇ?
ਇਹ ਵੱਛੀ ਵੀਰੇ ਥੋੜੇ ਮਹਿੰਗੇ ਜ਼ਿਆਦੇ ਸੀਮਨ ਦੀ ਆ ਵੀ ਕੱਲੀ ਚਲੋ ਗਊ ਸੇਲ ਕਰ ਦਿੰਨੇ ਆਗੇ।
ਹਾਂ, ਵੱਛੀ ਤਿਆਰ ਕਰ ਲਾਂਗੇ ਪਿੱਛੇ।
ਹਾਂ ਹਾਂ ਵੀਰੇ।
ਠੀਕ ਆ ਵੱਡੇ ਭਾਈ, ਠੀਕ ਹੈ।
ਤੇ ਛੱਡੀ ਨਹੀਂ ਇਹ ਥੱਲੇ, ਇੱਕ ਦਿਨ ਵੀ ਨਹੀਂ ਛੱਡੀ, ਬੱਠਲ 'ਚ ਦੁੱਧ ਪੀਂਦੀ ਆ ਵੀਰੇ।
ਠੀਕ ਆ ਵੀਰੇ, ਹੁਣ ਇਹ ਫੀਡ ਤੇ ਚੱਲਦੀ ਆ ਫਿਰ?
ਹਾਂ ਵੀਰੇ ਹਾਂ।
ਠੀਕ ਆ ਵੱਡੇ ਭਾਈ। ਤੇ ਵੱਡੇ ਭਾਈ, ਰੇਟ ਇਹਦਾ ਕੀ ਰਹੂਗਾ ਗਾਂ ਦਾ ਬਾਈ?
ਰੇਟ ਇਹਦਾ ਵੀਰੇ 1,55,000 ਆ, ਲੈਣ ਦੇਣ ਫਿਕਸ ਆ ਵੀਰੇ।
1,55,000 ਰੁਪਈਆ ਫਿਕਸ, ਵਿੱਚੋਂ ਮਾਨਤਾਨ ਤਾਂ ਥੋੜਾ ਬਹੁਤਾ ਕਰ ਦਿਆਂਗੇ।
ਹਾਂ ਹਾਂ ਵੀਰੇ, ਉਹ ਤਾਂ ਚਲੋ ਕਰਨਾ ਹੀ ਪੈਂਦਾ ਵੀ।
ਹਾਂ ਠੀਕ ਹੈ। ਨੰਬਰ ਕਿੰਨਾ ਬਿੰਦਰ ਬਾਈ ਆਪਣਾ?
ਨੰਬਰ 9116912970 ਵੀਰੇ, 911659 ਵੀਰੇ 12970।
ਇੱਕ ਵਾਰੀ ਹੋਰ ਆਉਣ ਦੇ ਵੀਰੇ। ਠੀਕ ਆ ਵੀਰੇ।
ਤੇ ਮੇਰਾ ਵੀਰ ਭਰਾ ਬਣ ਕੇ ਜਿਹੜਾ ਕੋਈ ਬਰੀਡ ਨੂੰ ਪਰਖਣ ਵਾਲੇ ਬੰਦਾ ਵੀਰੇ ਫੋਨ ਲਾਵੇ, ਕਈ ਵਾਰੀ ਹੁੰਦਾ ਵੀ ਲੱਖ 80,000 ਲਾਉਣ ਵਾਲੇ ਬੰਦੇ ਵੀ ਹੁੰਦੇ ਆ, ਹੈਨਾ।
ਜੀ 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 ਜੀ। ਹਾਂ ਵੀ ਚੀਜ਼ ਚੀਜ਼ ਦਾ ਮੁੱਲ ਆ ਬਾਈ, ਹਨਾ।
ਹਾਂ ਹਾਂ ਵੀਰੇ। ਤੇ ਬਾਕੀ ਸਿਰੇ ਕੱਦ ਕੁੱਦ ਤੇ ਥੋੜਾ ਜਿਹਾ ਮਰਾ ਦੇ ਝਲਕ ਸਰਬੇ।
ਨਹੀਂ, ਗਾਂ ਤੇਰੀ ਟੌਪ ਆ ਵੱਡੇ ਭਾਈ, ਐਵੇਂ ਮੈਂ ਕਹਾਂ ਯਾਰ ਕਿਹੜੀ ਗੱਲ ਆ ਗਾਂ ਦੀ।
ਬਾਕੀ ਬਰੀਡ HF ਤੇ ਕੰਮ ਕਰਨ ਵਾਲਾ ਹੀ, ਹਨਾ। ਹਾਂ
ਅੱਛਾ ਵੀਰੇ, ਤੋਰ ਦੀ ਇੱਕ ਵਾਰੀ ਫੇਰ ਇਹਨੂੰ ਕੱਢ ਦੀ ਬਾਹਰ ਨੂੰ ਭਰਾ।
ਹਾਂ, ਤੋਰ ਦੇ
ਲੈ ਵੀ ਮਿੱਤਰੋ, 1.5 ਲੱਖ, ਉਹ ਸੌਰੀ, 1,55,000 ਰੁਪਈਆ ਇਹਦੀ ਕੀਮਤ ਆ। 40 ਕਿੱਲੋ ਦੁੱਧ ਇਹਦੇ ਥੱਲੇ ਐਨ ਕੰਡੇ ਲਾਉਣ ਵਾਲਾ ਤਿਆਰ ਆ। 20 ਤੋਂ 25 ਦਿਨ ਦਾ ਇਹਦਾ ਕਰਮ ਵਾਲੀ ਦਾ ਸੂਆ ਵਾ ਮਿੱਤਰੋ। ਵੱਛੀ ਇਹਦੇ ਮਗਰ ਆ, ਪਰ ਉਹ ਦੇਣੀ ਨਹੀਂ ਗੀ ਕਿਉਂਕਿ ਵੱਛੀ ਮਾਲਕਾਂ ਨੇ ਰੱਖਣੀ ਆ ਮਿੱਤਰੋ। ਦੇਖ ਸਕਦੇ ਆ ਤੁਸੀਂ, ਅੱਜ ਕੱਲ 40-45 ਕਿੱਲੋ ਵਾਲੀਆਂ ਗਾਵਾਂ ਦੀ ਕੀਮਤ ਆ ਜਿਹੜੀ ਉਹ 2 ਦੇ ਆਸੇ-ਪਾਸੇ ਚੱਲਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਇੱਥੋਂ ਤੁਹਾਨੂੰ ਇਹ ਗਾਂ ਸਿਰਫ 1,55,000 ਦੇ ਵਿੱਚ ਗੱਡੀ ਦੇ ਉੱਤੇ ਚੜੂਗੀ ਮਿੱਤਰੋ। ਆਰਡਰ ਦੀ ਕੁਆਲਿਟੀ ਚ ਠੀਕ ਹੈ, ਖੁੱਲੀ ਛੱਡੀ ਜਾਵੇ 50 ਕਿੱਲੋ ਹੈ।
ਸਰਬੇ, 50 ਲੀਟਰ ਦੁੱਧ ਦੇ ਦੂਗੀ ਜੇ ਗਾਂ ਖੁੱਲੀ ਛੱਡੀ ਜਾਵੇ ਤਾਂ। ਹਾਂ
ਇੱਥੇ ਵੀਰ ਹੁਣੀ ਬੰਨ ਕੇ ਰੱਖਦੇ ਆ ਬਾਈ ਇਹਨੂੰ, ਹਨਾ?
ਹਾਂ ਵੀਰੇ ਹਾਂ।
ਠੀਕ ਆ ਬਾਈ। ਅੱਛਾ ਵੀਰੇ, ਜੇ ਕੋਈ ਕਵੇ ਵੀ ਅਸੀਂ ਚਵਾਈ ਕਰਕੇ ਲੈਣੀ ਹੈ ਤੇ ਆਪਾਂ ਚਵਾਵਾਂਗੇ ਨਾ?
ਨਹੀਂ, ਕੋਈ ਗੱਲ ਨਹੀਂ ਵੀਰੇ, ਚੋਣ ਦੇ ਕੀ ਹਰਜ ਹੈ ਕੋਈ। ਹਾਂ ਹਾਂ,
ਹਾਂ ਠੀਕ ਹੈ ਵੀਰੇ। ਇੱਕੋ ਮਿੰਟ ਇੱਥੇ ਮੂੰਹ ਵਿਖਾ ਦਈਏ ਇਹਦਾ ਵੀਰੇ। ਵੇਖੋ ਬਾਈ ਫੇਸ ਕੁਆਲਿਟੀ ਇਹਦੀ ਕਰਮਾਂ ਵਾਲੀ ਦੀ।
ਲਓ ਵੀਰੇ।
ਠੀਕ ਆ, ਬੰਨ ਦੇ ਵੀਰੇ। ਓਕੇ, ਆਪਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਬਿੰਦਰ ਬਾਈ ਨੇ ਇੰਨਾ ਚੰਗਾ ਜਾਨਵਰ ਦਿਖਾਇਆ ਆਪਾਂ ਨੂੰ, ਪਿੰਡ ਗਿੱਲ ਦੇ ਵਿੱਚੋਂ, ਜ਼ਿਲ੍ਹੇ ਮੋਗੇ ਦੇ ਵਿੱਚੋਂ।